ਹੋਰ ਪੁੱਤ, ਵਿਚੋਲਿਆਂ ਨੇ ਵੀ ਨਾ ਸੋਥੋਂ ਲੁੱਕ ਰੱਖੀ ਹੈਗੀ।
ਚੱਲ ਵੀ ਅਵਤਾਰ ਸਿਆਂ, ਅੱਜ ਤਾਂ ਮਾਨਸਾ ਜਾਊ।
ਭੈਣੇ baljit, ਤੂੰ ਵੀ ਮੁੰਡੇ ਨੂੰ ਵਿਆਹ ਲੈ ਹੁਣ।
ਨਾ ਮੇਰੇ ਲਈ ਤਾਂ ਗਰਮੀਆਂ ਦਾ ਸ਼ੂਟ ਤਾਂ ਇੱਕ ਹੀ ਆ ਹਨਾ, ਇੱਕ ਆ ਸੀ ਬਸ, ਦੋ ਹੀ ਨੇਗੇ, ਕਿਹੜੇ ਬਾਹਲੇ ਨੇਗੇ।
ਕੀ ਕਰੀ ਜਾਨੀ ਆ virpal?
ਗਰਮੀਆਂ ਦੇ ਸ਼ੂਟ ਦੇਖਦੀ ਸੀ ਜੀ।
ਉਹ ਕੱਲਾ ਸੂਟਾਂ 'ਚ ਬੜੀ ਰਹਿਣੀ ਐ, ਕੰਮ ਧੰਦਾ ਵੀ ਕਰ ਲਿਆ ਕਰ ਕੋਈ ਜਾ ਕੇ।
ਮਤਲਬ ਗਰਮੀਆਂ ਦੇ ਸ਼ੂਟ ਨਹੀਂ ਹੈਗੇ ਜੀ, ਗਰਮੀਆਂ ਦੇ ਸ਼ੂਟ ਬਣਾਉਣੇ ਪੈਣਗੇ ਮੈਨੂੰ।
ਮੈਂ ਤੈਨੂੰ ਕਿੱਥੋਂ ਲਿਆ ਕੇ ਦੇਵਾਂ ਲੀਜੀ ਬੀਜੀ ਦੇ, ਤੂੰ ਤਾਂ ਲੱਗੀ ਰਹਿਣੀ ਹੈਗੀ।
ਹੋਰ ਹੁਣ ਫਿਰ ਜੇ ਹੈ ਨਹੀਂ ਤਾਂ ਹੀ ਕਹਿਣੀ ਹੈਗੀ।
ਉਹ ਤੂੰ ਕੰਮ ਕੁਮ ਕਰ ਲਿਆ ਕਰ ਯਾਰ, ਕੱਲੇ ਸੂਟਾਂ 'ਚ ਨਾ ਵੜਿਆ ਕਰੋ।
ਹੋਰ ਹੁਣ ਕੰਮ ਵੀ ਕਰੂੰਗੀ, ਸ਼ੂਟ ਵੀ ਚਾਹੀਦੇ ਨੇਗੇ।
ਤੈਂ ਤਾਂ ਕਹਿਦਾ ਸੂਟ ਚਾਹੀਦਾ, ਜ਼ਹਿਰ ਖਾਣ ਨੂੰ ਤਾਂ ਪੈਸਾ ਨਹੀਂ ਹੈਗਾ, ਕਿੱਥੋਂ ਲਿਆ ਕੇ ਦੇਵਾਂ? virpal, ਤੂੰ ਤਾਂ ਗੁੱਸਾ ਹੀ ਕਰ ਗਈ, ਮੈਂ ਤਾਂ ਮਜ਼ਾਕ ਕਰਦਾ ਸੀ। ਚੱਲ ਨਾਲੇ ਮਾਨਸਾ ਤੋਂ ਤੈਨੂੰ ਸੂਟ ਦਵਾ ਲਿਆਊਂ, ਨਾਲੇ ਮੰਮੀ ਹੋਰਿਆਂ ਨੂੰ, ਨਾਲੇ ਮਾਸੀ ਆ ਰਹੀ ਹੈ ਕਿ ਉਹਦੇ ਵਾਸਤੇ ਲਿਆਇਓ।
ਠੀਕ ਹੈ ਜੀ।
ਨਾਲੇ ਘਰ ਦਾ ਸਮਾਨ ਦਾ ਪਤਾ ਕਰ ਲੈ ਮੰਮੀ ਤੋਂ ਵੀ ਕੀ ਕੁਛ ਲੈ ਕੇ ਆਉਣਾ, ਉਹ ਵੀ ਲਈ ਆਵਾਂਗੇ।
ਨਾ ਪੁੱਛ ਲੈਣੀ ਆ ਮੈਂ ਮੰਮੀ।
ਫਿਰ ਚੱਲਦੇ ਹਾਂ ਆਪਾਂ ਮਾਨਸਾ।
ਠੀਕ ਹੈ।
ਚੱਲ ਵੀ ਅਵਤਾਰ ਸਿਆਂ, ਅੱਜ ਤਾਂ ਮਾਨਸਾ ਜਾਊ, ਪਤਾ ਨਹੀਂ ਕਿੰਨਾ ਖਰਚਾ ਕਰਾ ਕੇ ਆਊ। ਚੱਲ ਕੋਈ ਨਹੀਂ, ਕਰਨਾ ਤਾਂ ਪਊਗਾ ਹੀ। ਲੈ ਵੀ ਹੋ ਜਾ ਤਕੜਾ।
ਭੈਣੇ baljit, ਤੂੰ ਵੀ ਮੁੰਡੇ ਨੂੰ ਵਿਆਹ ਲੈ ਹੁਣ।
ਭੈਣੇ ਵਿਆਹ ਤਾਂ ਲਵਾਂ, ਮੇਰਾ ਮੁੰਡਾ ਨਹੀਂ ਕੰਮ ਦਾ, ਕਿੰਨੇ ਕੁ ਕਮਾਉਂਦਾ ਉਨੇ ਕੁ ਡਾਰਾਂ ਦਾ, ਬਗਾਨੀ ਧੀ ਨੂੰ ਕੀ ਖਵਾਊਗਾ?
ਹੁਣ ਕੁੜੀਆਂ ਬਾਹਰ ਜਾਈ ਜਾਂਦੀਆਂ ਨੇ, ਜਦੋਂ ਵੱਡੀ ਉਮਰ ਹੋ ਜਾਂਦੀ ਹੈ ਨਾਲ ਕੁੜੀਆਂ ਨਹੀਂ ਮਿਲਦੀਆਂ ਫਿਰ।
ਦੇਖਾਂਗੇ ਭੈਣੇ ਤੇ ਸਮਝ ਜੇ।
ਨਹੀਂ, ਜਦੋਂ ਕਬੀਲਦਾਰੀ ਪੈ ਜਾਂਦੀ ਹੈ ਨਾ ਗਾਲ, ਆਪ ਹੀ ਸਮਝ ਜਾਂਦਾ ਅਗਲਾ।
ਚੱਲ ਦੇਖਦੇ ਆਂ ਫਿਰ।
ਹੋਰ ਤੂੰ ਵਿਆਹ ਕੇ ਪਰਾਂ ਘਰ ਆਪਦੀ, ਨਾਲ ਤੇਰੀ ਜ਼ਿੰਮੇਵਾਰੀ ਖਤਮ ਹੋ ਜੂਗੀ।
ਲੈ ਮੰਮੀ ਤੇ ਮਾਸੀ ਉਹ ਬੈਠੇ ਨੇਗੇ, ਪੁੱਛਾਂ ਉਹਨਾਂ ਨੂੰ ਭਲਾ ਕੀ ਕਹਿੰਦੇ ਆ।
ਇਹ ਤਾਂ ਹੈ ਭੈਣੇ, ਗੱਲ ਤਾਂ ਤੇਰੀ ਸਹੀ ਹੈ ਭੈਣੇ, ਹੋਰ ਮੈਂ ਵੀ ਜ਼ਿੰਮੇਵਾਰੀ ਤੋਂ ਵਿਹਲੀ ਹੋ ਜਾਣਾ ਤੇ ਜਵਾਕ।
ਮੰਮੀ, ਅਸੀਂ ਮਾਨਸਾ ਜਾਈਏ?
ਹਾਂ ਪੁੱਤ। ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ, ਜਾ ਆਓ ਪੁੱਤ ਜੇ ਕੋਈ ਕੰਮ ਹੈ।
ਨਹੀਂ ਤਾਂ ਆਇਆ ਮੈਂ ਗਰਮੀਆਂ ਇੱਕ ਦੋ ਛੂਟ ਲਿਆਉਂਗੀ ਆਪਦੇ।
ਅੱਛਾ,
ਹਾਂ, ਨਹੀਂ ਸੋਨੂੰ ਲਿਆ ਦੂੰਗੀ, ਨਹੀਂ ਮਾਸੀ ਨੂੰ ਲਿਆ ਦੂੰਗੀ।
ਐਂ ਕਰੀ ਫਿਰ, ਕੂਲੇ ਜੇ ਲਿਆਈ, ਕੋਈ ਚੁਭਣ ਜੇ ਵਾਲੇ ਨਾ ਲਿਆਈ ਪੁੱਤ।
ਨਾ ਠੀਕ ਹੈ ਵੀ ਸੁੱਤੀ ਜੇ ਵਧੀਆ ਗਰਮੀ ਚ ਪਾਉਣ ਵਾਲੀ ਲਿਆਉਂਗੀ।
ਹਾਂ, ਗਰਮੀਆਂ ਵਾਲੇ ਜੇ ਲਿਆਈ, ਦੋ ਸੂਟ ਤੇਰੀ ਮਾਸੀ ਨੂੰ ਲਿਆ ਦੀ, ਚੰਗਾ।
ਹਾਂ ਹਾਂ, ਮਾਸੀ ਨੂੰ ਵੀ ਲਿਆ ਦਾਂਗੇ। ਤੇ ਨਾਲੇ ਆਏ ਸੀ ਜੇ ਕੋਈ ਘਰ ਦਾ ਸਮਾਨ ਖਤਮ ਹੋ ਰਿਹਾ ਹੈਗਾ ਫਿਰ ਉਹ ਦੱਸ ਦਿੰਦੇ, ਮੈਂ ਲੈ ਲੂ ਆਉਂਦੀ ਨਾਲੇ ਵਿੱਚ ਹੀ।
ਹਾਂ, ਉੱਥੇ ਪੁੱਤ ਰਸੋਈ 'ਚ ਦੇਖ ਲੈ, ਜਿਹੜਾ ਕੁਛ ਮੁੱਕਿਆ ਹੋਇਆ ਲੈ ਆਈ।
ਠੀਕ ਆ ਮੰਮੀ।
ਹੋਰ ਭੈਣੇ, ਮੈਨੂੰ ਤਾਂ ਆਇਆ ਵੀ ਤੇਰੇ ਗੋਡੇ ਗੁੱਡੇ ਦੁਖਦੇ ਨੇ, ਤੈਨੂੰ ਮਾੜਾ ਮੋਟਾ ਸੁੱਖ ਹੋ ਜਾਊਗਾ।
ਹੋਰ ਭੈਣੇ ਮੈਨੂੰ ਵੀ ਆਈਆਂ ਵੀ ਚੱਲ ਹੁਣ ਦੇਖ ਲਾਨੀ ਆ ਜੇ ਜਵਾਕ ਜਿਹਾ ਸੁਧਰ ਜੇ।
ਆਪੇ ਸੁਧਰ ਜੂ ਜਦੋਂ ਵਿਆਹ ਹੋ ਗਿਆ ਉਹਦਾ।
ਉਹ ਆਇਆ ਕਦੋਂ ਵੀ ਜ਼ਿੰਮੇਵਾਰੀ ਇਹਦੇ ਪੈ ਗਈ ਗਲ, ਫੇਰ ਤਾਂ ਕੀ ਪਤਾ ਸੁਧਰ ਹੀ ਜਾਵੇ।
ਹਾਂ, ਨਹੀਂ ਆਪੇ ਸੁਧਰ ਜਾਂਦੀ, ਆਪੇ ਬਗਾਨੀਆਂ ਧੀਆਂ ਸੁਧਾਰ ਲੈਂਦੀਆਂ ਨੇ ਆ ਕੇ।
ਹੋਰ ਚੱਲ ਦੇਖਦੀ ਆ ਭੈਣੇ, ਫਿਰ ਕਰਾਂਗੇ।
ਲੈ ਲੈ ਰਿਸ਼ਤਾ, ਮੈਂ ਤਾਂ ਤੈਨੂੰ ਇਹੀ ਸਲਾਹ ਦਿੰਨੀ ਆ।
ਹੋਰ ਕਰਾਂਗੇ ਹੁਣ ਰਿਸ਼ਤਾ, ਸਰਦਾ ਤਾਂ ਹੈ ਨੀ ਗਾ।
ਹੋਰ
ਆ ਬੈਠੇ ਆ। ਚੰਗਾ ਮੰਮੀ, ਅਸੀਂ ਜਾਂਦੇ ਆ ਫਿਰ ਮਾਨਸਾ। ਚੰਗਾ।
ਚੰਗਾ ਪੁੱਤ, ਛੇਤੀ ਮੁੜ ਆਇਓ।
ਹਾਂ, ਤੁਸੀਂ ਆਪਦੀ ਦਵਾਈ ਦਾ ਖਿਆਲ ਰੱਖ ਲਿਓ।
ਆਇਆ ਚੱਲੀਏ ਫਿਰ, ਬੜਾ ਲੇਟ ਹੋਈ ਜਾਂਦੇ ਆ।
ਠੀਕ ਹੈ ਜੀ।
ਪੁੱਛ ਲਿਆ ਸੀ ਮੰਮੀ ਹੋਰਾਂ ਤੋਂ?
ਹਾਂ, ਪੁੱਛ ਲਿਆ ਸੀ ਜੀ, ਕਹਿੰਦੀ ਵਗ ਜਾਓ।
ਆ ਜਾ ਬਹਿ ਜਾ ਫਿਰ।
ਦੇਖ ਲੈ ਭੈਣੇ, ਮੇਰੀ ਨੂੰਹ ਕਿੰਨੀ ਚੰਗੀ ਹੈ, ਹਰੇਕ ਗੱਲ ਮੈਨੂੰ ਪੁੱਛ ਕੇ ਕਰਦੀ ਹੈਗੀ। ਕੋਈ ਕੰਮ ਕਰਨਾ ਹੈ, ਕਿਤੇ ਜਾਣਾ ਹੈ, ਮੈਨੂੰ ਪੁੱਛ ਕੇ ਜਾਊਗੀ।
ਨਹੀਂ ਭੈਣੇ, ਚੰਗੀ ਦਾ ਕਿਹੜੀ ਆ, ਤੇਰੀ ਨੂੰਹ ਚਲਾਕ ਵੀ ਵਾਲੀ ਆ।
ਤੈਨੂੰ ਊਈਂ ਭੁਲੇਖਾ ਲੱਗਿਆ ਭੈਣੇ।
ਨਹੀਂ, ਤੇਰੇ ਤਾਂ ਜਾਂਦੀ ਜਾਂਦੀ ਊਈਂ ਉਹ ਕਹੇਗੀ, ਉਹ ਤਾਂ ਅੰਦਰੋਂ ਤਾਂ ਪਹਿਲਾਂ ਸਲਾਹ ਕਰਕੇ ਆਈ ਸੀਗੀ ਉਹਦੇ ਨਾਲ, ਮੁੰਡੇ ਨਾਲ।
ਨਹੀਂ ਭੈਣੇ, ਤੈਨੂੰ ਊਈਂ ਲੱਗਿਆ, ਐ ਨਹੀਂ ਹੈਗਾ, ਉਹ ਤਾਂ ਬਹੁਤ ਚੰਗੀ ਹੈਗੀ।
ਕਾਹਨੂੰ ਚੰਗੀ ਆ ਭੈਣੇ, ਤੂੰ ਤਾਂ ਊਈਂ ਨਹੀਂ ਮੰਨਦੀ ਹੁੰਦੀ ਗੀ, ਤੇਰੇ ਤਾਂ ਕੰਨ ਤੇ ਜੂੰ ਨਹੀਂ ਛੜਕਦੀ।
ਨਹੀਂ ਭੈਣੇ, ਤੈਨੂੰ ਨਾ ਊਈਂ ਭਰਮ ਹੈਗਾ, ਉਹੀ ਗੱਲ ਬੁੜੀਆਂ ਨੂੰ ਐ ਲੱਗਦਾ ਵੀ ਪਤਾ ਨਹੀਂ ਚਲਾਕ ਹੈ। ਮੈਂ ਤਾਂ ਕਿੱਦੇ ਦੀ ਆਈ ਹੈ, ਮਹੀਨਾ ਹੋ ਗਿਆ ਆਈ ਨੂੰ, ਦੇਖ ਲੈ ਜਮਾ ਨਹੀਂ ਮੈਨੂੰ ਤਾਂ ਵਿਚਾਰੀ ਸਾਰੀ ਚੀਜ਼ ਮੰਜੇ ਤੇ ਫੜਾਉਂਦੀ ਹੈ, ਦਵਾਈ ਵੀ ਮੰਜੇ ਤੇ ਫੜਾਉਂਦੀ ਹੈ, ਨਵਾਉਂਦੀ ਹੈ ਮੈਨੂੰ, ਸਾਰੇ ਕੰਮ ਆਪ ਕਰਦੀ ਹੈ ਤੇ ਕਹੂਗੀ ਮੰਮੀ ਤੂੰ ਮੰਜੇ ਤੋਂ ਪੈਰ ਨਾ ਥੱਲੇ ਲਾ।
ਨਹੀਂ ਨਹੀਂ ਭੈਣੇ, ਤੈਨੂੰ ਊਈਂ ਲੱਗਦਾ ਗਾ, ਮਿੱਠੀ ਵਾਲੀ ਆ ਉਹ। ਮਿੱਠੀ ਮਿੱਠੀ ਹੋ ਕੇ ਤੈਨੂੰ ਹਜੇ ਪਹਿਲਾਂ ਪਹਿਲਾਂ ਮਿੱਠੀ ਰਹੂਗੀ, ਪਿੱਛੋਂ ਪਤਾ ਲੱਗੂ ਤੈਨੂੰ।
ਨਹੀਂ ਭੈਣੇ, ਜੇ ਆ ਸੱਸ ਚੰਗੀ ਹੋਊਗੀ ਫਿਰ ਆਪੇ ਨੂੰਹ ਚੰਗੀ ਹੋ ਜਾਂਦੀ ਹੈ। ਪਹਿਲਾਂ ਆਪ ਨੂੰ ਚੰਗਾ ਹੋਣਾ ਪੈਂਦਾ ਹੈ।
ਨਹੀਂ ਹੁੰਦੀਆਂ ਕਿਤੇ ਨੂੰਹਾਂ ਧੀਆਂ ਬਣੀਆਂ ਨੇ।
ਤੈਨੂੰ ਵੀ ਮੈਂ ਤਾਂ ਇਹੀ ਸਲਾਹ ਦਿੰਨੀ ਆ, ਕੱਲ ਨੂੰ ਜਦੋਂ ਤੇਰੀ ਨੂੰਹ ਆ ਗਈ, ਜੇ ਤੂੰ ਉਹਨੂੰ ਮਿੱਠਾ ਬੋਲੇਂਗੀ, ਤੈਨੂੰ ਤਾਂ ਹੀ ਉਹ ਮਿੱਠਾ ਬੋਲੂਗੀ।
ਨਹੀਂ ਭੈਣੇ, ਕਿਤੇ ਨਹੀਂ ਨੂੰਹਾਂ ਧੀਆਂ ਬਣਦੀਆਂ, ਧੀਆਂ ਤਾਂ ਆਪਦੀਆਂ ਹੁੰਦੀਆਂ ਨਹੀਂਆਂ।
ਤੇਰੇ ਤਾਂ ਭੈਣੇ ਦਿਮਾਗ ਹੀ ਇਹੋ ਜਿਹਾ।
ਚੱਲ ਹੁਣ ਤੇਰੀ ਮਰਜ਼ੀ ਹੈ ਭੈਣੇ, ਤੈਂ ਤਾਂ ਗੱਲ ਸੁਣਨੀ ਨਹੀਂ ਮੇਰੀ, ਤੈਨੂੰ ਪਿੱਛੋਂ ਪਤਾ ਲੱਗੂਗਾ ਕਦੋਂ ਤੇਰੇ ਨਾਲ ਬਣੀ ਆ।
ਨਹੀਂ।
ਕਿੰਨੇ ਦਿਨ ਹੋ ਗਏ ਮੰਮੀ ਮਾਸੀ ਪਿੰਡ ਗਈ ਹੋਈ ਆ, ਹਜੇ ਤੱਕ ਆਈ ਨਹੀਂ ਹੈਗੀ ਯਾਰ। ਚੱਲ ਫੋਨ ਲਾ ਕੇ ਪੁੱਛ ਹੀ ਲੈਂਦਾ ਗਾ ਮੈਂ।
ਕਿਹਦਾ ਫੋਨ ਆ ਦੇਖਾਂ। ਹੈਲੋ। ਹਾਂ, ਤੈਂ ਮੈਥੋਂ ਕੀ ਕਰਾਉਣਾ ਗਾ? ਤੇਰੇ ਯਾਰ ਦੋਸਤ ਹੈਗੇ ਨੇਗੇ, ਉਹਨਾਂ ਨਾਲ ਟਾਈਮ ਪਾਸ ਕਰ ਆਪਦਾ। ਤੇ ਆਹ ਦੇਖ ਲੈ, ਬਤਾਰ ਲਿਆ ਆਪਦੀ ਘਰਾਂ ਵਾਲੀ ਨੂੰ, ਕੁੜੀ ਦੇਖਣ ਗਿਆ, ਨਾਲ ਦੀ ਨਾਲ ਵਿਆਹ ਲਿਆ ਆ। ਵਿਆਹ ਕਰਵਾ ਲਾ।
ਮੈਂ ਤੈਨੂੰ ਘਰੇ ਆਉਣ ਨੂੰ ਕਿਹਾ ਮੰਮੀ, ਮੈਂ ਤੇਰਾ ਲੈਕਚਰ ਸੁਣਨ ਖਾਤਰ ਨਹੀਂ ਫੋਨ ਲਾਇਆ ਤੈਨੂੰ।
ਮੈਂ ਨਹੀਂ ਆਉਂਦੀ ਘਰੇ ਹਜੇ। ਵਿਆਹ ਕਰਵਾ ਲਾ, ਫੇਰ ਦੇਖੂੰਗੀ, ਫੇਰ ਆ ਜਾਊਂਗੀ। ਹੈਗੇ ਨੇ ਤੇਰੇ ਯਾਰ ਦੋਸਤ, ਹੈਗੇ ਨੇ ਤੇਰੇ ਯਾਰ ਦੋਸਤ, ਉਹਨਾਂ ਨਾਲ ਟਾਈਮ ਪਾਸ ਕਰ ਆਪਦਾ। ਲੈ ਇੱਕ ਤਾਂ ਮੇਰੇ ਮੁੰਡੇ ਨੇ ਜਾਨ ਖਾ ਰੱਖੀ ਹੈਗੀ, ਇਹ ਨਹੀਂ ਗੱਲ ਸੁਣਦਾ, ਰਹਿੰਦੀ ਖੁੰਦੀ ਲੈ ਭੈਣ ਨੇ ਵੀ ਨਹੀਂ ਸੁਣੀ। ਲੈ ਇਹ ਕੀ ਜਾਣੂਗੀ, ਇਹਦੀ ਨੂੰਹ ਨੂੰ ਤੇ ਇਹਦੇ ਪੁੱਤ ਨੂੰ ਇਹਦੇ ਖਿਲਾਫ ਨਾ ਕਰਤਾ, ਫਿਰ ਮੈਨੂੰ ਕੀ ਜਾਣੂਗੀ ਵੀ ਮੇਰਾ ਨਾਮ ਵੀ baljit ਆ। ਲੈ ਜਾਨੀ ਆ, ਇੱਥੇ ਤਾਂ ਧੁੱਪ ਆ ਗਈ, ਅੰਦਰ ਬਹਿਨੀ ਆ ਜਾ ਕੇ।
ਚੱਲ ਗਰਮੀ ਵੀ ਬਾਹਲੀ ਹੋਈ ਪਈ ਹੈ ਯਾਰ।
ਹੋਰ ਜੀ, ਗਰਮੀ ਵਾਲੀ ਹੈ।
ਹੋਰ
ਮੰਮੀ ਹੋਰੀਆਂ ਹੀ ਮੱਲਾ ਅੰਦਰ ਬਾਗੀਆਂ ਹੈ ਨਹੀਂ ਉਰੇ।
ਗਰਮੀ ਬਾਹਲੀ, ਅੰਦਰ ਤਾਂ ਜਾਣਾ ਹੀ ਹੈ, ਪਸ਼ੂ ਪਸ਼ੂ ਬੰਨ ਕੇ ਅੰਦਰ ਵਗ ਗਏ ਬਸ।
ਹਾਂ, ਹੋਰ ਗਰਮੀ ਵਾਲੀ ਹੈ, ਆ ਜਾਓ ਫਿਰ।
ਹੋਰ ਆਪਾਂ ਵੀ ਲੇਟ ਹੀ ਹੋ ਗਏ, ਵੱਧ ਗਰਮੀ ਹੈ ਥੋੜੀ।
ਹੋਰ ਬੈਠੇ ਹੋ ਮੰਮੀ ਜੀ?
ਹਾਂ ਪੁੱਤ, ਲਿਆਂਦੇ ਸੂਟ?
ਹਾਂ ਮੰਮੀ ਜੀ, ਲਿਆਏ। ਭੀੜ ਵਾਲੀ ਸੀਗੀ ਬਾਜ਼ਾਰ 'ਚ।
ਹੋਰ ਤੁਸੀਂ ਬਾਹਲੇ ਟਾਈਮ ਲਾਇਆ ਏ।
ਹੋਰ ਕੁਛ ਤਾਂ ਲਾਸਟ ਐਤਵਾਰ ਸੀ ਨਾ।
ਹਾਂ, ਉਹਦੇ ਕਰਕੇ ਭੀੜ ਸੀ।
ਹਾਂ, ਭੀੜ ਵਾਲੀ ਸੀਗੀ। ਸੂਟ ਤਾਂ ਲਿਆਈ।
ਲੈ ਦਿਖਾ ਪੁੱਤ, ਕਿਹੜੇ ਸੂਟ ਲਿਆਈ ਤੂੰ?
ਲੈ ਮੰਮੀ ਜੀ, ਦਿਖਾਉਣੀ ਹੈਗੀ ਮੈਂ ਤੁਹਾਨੂੰ ਸੂਟ। ਆ ਤਾਂ ਇੱਕ ਸੂਟ ਮਾਸੀ ਜੀ ਦਾ ਗਾ।
ਅੱਛਾ।
ਹਾਂ, ਤੇ ਆ ਇੱਕ ਸੂਟ ਸੋਡਾ ਲਿਆਂਦਾ, ਤੇ ਆ ਦੋ ਸੂਟ ਮੈਂ ਆਪਦੇ ਲਈ।
ਅੱਛਾ,
ਹਾਂ,
ਸੂਟ ਤਾਂ ਸਾਰੇ ਹੀ ਸੋਹਣੇ ਨੇਗੇ। ਤੂੰ ਐਂ ਕਰ ਪੁੱਤ, ਸਾਰੇ ਸੂਟ ਸੋਹਣੇ ਨੇਗੇ, ਤੂੰ ਐਂ ਕਰ, ਇਹਨਾਂ ਨੂੰ ਅੰਦਰ ਲੈ ਜਾ, ਨਾਲ ਤਾਂ ਅਵਤਾਰ ਨੂੰ ਚਾਹ ਕਰਕੇ ਦੇ ਦੇ, ਉਹ ਪੀ ਲੂਗਾ, ਨਾਲੇ ਅੰਦਰ ਜਾ ਕੇ ਆਰਾਮ ਕਰ ਲੋ।
ਤੁਸੀਂ ਪੀਓਗੇ ਮੰਮੀ ਜੀ ਚਾਹ?
ਹਾਂ, ਅਸੀਂ ਵੀ ਪੀਵਾਂਗੇ।
ਠੀਕ ਆ, ਬਣਾਉਣੀ ਹੈ।
ਸੂਟ ਤਾਂ ਭੈਣੇ ਸੋਹਣੇ ਨੇ ਸਾਰੇ, ਹਨਾ?
ਹਾਂ ਭੈਣੇ, ਸੂਟ ਤਾਂ ਆਪੇ ਸੋਹਣੇ ਨੇਗੇ, ਤੇਰੀ ਨੂੰਹ ਲੈ ਕੇ ਆਈ ਆ ਨਾ, ਤਾਂ ਕਰਕੇ ਤੈਨੂੰ ਸੋਹਣੇ ਲੱਗਦੇ ਆ।
ਨਹੀਂ, ਮੇਰੀ ਨੂੰਹ ਵਧੀਆ ਖਰੀਦਦੀ ਹੈ ਸੂਟ।
ਪਤੀ ਆ ਮੈਨੂੰ ਭੈਣੇ।
ਹਾਂ।
ਹੋਰ ਭੈਣੇ, ਹੁਣ ਤੇਰੀ ਲੱਤ ਨੂੰ ਤਾਂ ਫਰਕ ਆ ਨਾ?
ਮਾਨਸਾ ਤੋਂ ਤਾਂ ਭੈਣੇ ਭੋਰਾ ਫਰਕ ਨਹੀਂ ਪਿਆ ਹੈਗਾ।
ਅੱਛਾ।
ਇਹ ਡਾਕਟਰ ਤਾਂ ਵਧੀਆ ਨਹੀਂ ਸੀ, ਹੁਣ ਪਟਿਆਲੇ ਤੋਂ ਲਿਆਂਦੀ ਹੈ ਦਵਾਈ।
ਅੱਛਾ,
ਹੁਣ ਪਟਿਆਲੇ ਵਾਲੇ ਨੇ ਉਹ ਕਰਤਾ, ਪਹਿਲਾਂ ਤਾਂ ਐਂ ਇਕੱਠੀ ਸਿੱਧੀ ਹੁੰਦੀ ਨਹੀਂ ਸੀ, ਹੁਣ ਤਾਂ ਦਿਖਾਏ ਹੋ ਜਾਂਦੀ ਹੈ। ਹੁਣ ਠੀਕ ਹੈ ਬਹੁਤ ਅੱਗੇ ਨਾਲੋਂ।
ਚੱਲ ਵਧੀਆ ਭੈਣੇ।
ਹਾਂ, ਹੁਣ ਫਿਰ ਮੈਂ ਦਵਾਈ ਦਵੂਈ ਵੀ ਵਾਹਵਾ ਦਿੱਤੀ ਹੈ ਉਹਨੇ, ਹੁਣ ਦਵਾਈ ਲਊਂਗੀ, 3-4 ਟਾਈਮ ਲੈਣੀ ਪੈਂਦੀ ਹੈ ਦਵਾਈ।
ਟਾਈਮ ਸਿਰ ਲੈ ਲਿਆ ਕਰ।
ਹੋਰ ਹੁਣ ਤੂੰ ਮੈਨੂੰ ਪਾਣੀ ਲਿਆ ਕੇ ਦੇ, ਮੈਂ ਦਵਾਈ ਲੈਣੀ ਹੈ।
ਲਿਆ Rani ਆ। ਲੈ ਭੈਣੇ ਪਾਣੀ। ਦੇਖ ਲੈ ਭੈਣੇ, ਤੇਰੀ ਨੂੰਹ ਕਿੰਨੀ ਚਲਾਕ ਨਿਕਲੀ। ਤੈਂ ਆਖਿਆ ਸੀ ਵੀ ਦੋ ਦੋ ਸੂਟ ਲੈ ਆਈ ਸਾਡੇ, ਆਪਾਂ ਨੂੰ ਤਾਂ ਇੱਕ ਇੱਕ ਲਿਆ ਤਾ, ਆਪਦੇ ਦੋ ਸੂਟ ਲਿਆਈ।
ਲੈ ਫੇਰ ਕੀ ਕਿੱਡੀ ਕੁ ਗੱਲ ਹੈ ਭੈਣੇ ਇਹ, ਉਹ ਨਵੀਂ ਨਵੀਂ ਵਿਆਹੀ ਹੈ, ਫੇਰ ਕੀ ਗੱਲ ਹੈਗੀ ਜੇ ਦੋ ਲਿਆਈ ਆਪਦੇ ਉਹ।
ਨਹੀਂ ਭੈਣੇ, ਤੇਰੀ ਨੂੰਹ ਬਾਹਲੀ ਚਲਾਕ ਆ।
ਨਹੀਂ, ਤੈਨੂੰ ਉਹੀ ਲੱਗਿਆ ਭੈਣੇ, ਮੇਰੀ ਨੂੰਹ ਤਾਂ ਬਾਹਲੀ ਹੀ ਚੰਗੀ ਹੈ, ਜਹੀ ਜੀ ਮੇਰੀ ਧੀ ਉਹੀ ਜੀ ਮੇਰੀ ਨੂੰਹ ਲੱਗਦੀ ਹੈ ਮੈਨੂੰ ਤਾਂ।
ਨਹੀਂ ਭੈਣੇ, ਕਿਤੇ ਨੂੰਹਾਂ ਧੀਆਂ ਨਹੀਂ ਬਣਦੀਆਂ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਇਹ ਗੱਲ।
ਨਹੀਂ, ਜਹੀ ਜੀ ਆਪਾਂ ਨਿਗਾਹ ਨਾਲ ਦੇਖਾਂਗੇ ਨਾ, ਉਹ ਉਹੇ ਜੀ ਬਣ ਜਾਂਦਾ ਜਵਾਕ।
ਨਹੀਂ ਭੈਣੇ, ਤੈਨੂੰ ਗਾਹਾਂ ਪਤਾ ਲੱਗੂ ਕਿਹੜੀਆਂ ਇਹ ਸਿਫਤਾਂ ਜਿਹੀਆਂ ਕਰਦੀ ਫਿਰਦੀ ਆ ਨਾ, ਕਦੋਂ ਤੇਰੇ ਅੱਗੇ ਮੂਹਰੇ ਬੋਲੀ।
ਨਹੀਂ ਭੈਣੇ, ਮੇਰੀ ਨੂੰਹ ਦਾ ਤਾਂ ਮੈਨੂੰ ਪੂਰਾ ਯਕੀਨ ਹੈਗਾ, ਕੋਈ ਨਹੀਂ ਮੇਰੇ ਇੰਨਾ ਮੂਹਰੇ ਬੋਲਦੀ ਉਹ।
ਨਹੀਂ ਭੈਣੇ, ਮੇਰੀ ਤਾਂ ਇੰਨਾ ਕੁ ਸਮਝਾਉਣ ਦਾ ਤੇਰਾ ਹੱਕ ਹੀ ਸੀਗਾ, ਪਰ ਗਾਹਾਂ ਤੇਰੀ ਮਰਜ਼ੀ ਆ।
ਨਹੀਂ, ਤੈਨੂੰ ਹੀ ਭੁਲੇਖਾ ਹੈਗਾ ਭੈਣੇ ਇਹ ਗੱਲ ਦਾ।
ਚੱਲ ਦੇਖ ਲਈ ਭੈਣੇ।
ਪਤਾ ਨਹੀਂ ਇਹਦੀ ਘਰ ਪਾੜਨ ਵਾਲੀ ਆਦਤ ਕਦੋਂ ਜਾਊਗੀ, ਇਹ ਨਾ ਕਿਤੇ ਸੁਧਰੀ।
ਹੋਰ ਕੀ ਕਰ ਲਈ virpal?
ਤੈਂ ਹਜੇ ਮਾਰਦੀ ਸੀ ਮਾਸੀ ਜੀ ਕੱਪੜੇ ਨੇ। ਬਹਿ ਜਾਓ ਮਾਸੀ।
ਬਸ ਬੈਠੇ ਉੱਤੇ।
ਹਾਂ,
ਮੈਂ ਤਾਂ ਨਾ ਤੇਰੇ ਨਾਲ ਗੱਲ ਜੀ ਕਰਦੀ ਸੀ, ਕਿਹੜੇ ਕੱਲ ਤੂੰ ਕੱਪੜੇ ਲਏ ਸੀ, ਮੇਰੇ ਤਾਂ ਬਹੁਤ ਪਸੰਦ ਆਏ, ਪਰ ਤੇਰੀ ਮੰਮੀ।
ਪਰ ਮੇਰੀ ਮੰਮੀ ਕੀ ਮਾਸੀ ਜੀ?
ਛੱਡ ਪਰੇ ਗੱਲ ਪੁੱਤ, ਮੈਂ ਤਾਂ ਨਾ ਅੰਮ੍ਰਿਤ ਦੇ ਰਿਸ਼ਤੇ ਬਾਰੇ ਗੱਲ ਕਰਦੀ ਆਂਗੀ ਵੀ ਜੇ ਕੋਈ ਵਧੀਆ ਜਿਹੀ ਕੁੜੀ ਮਿਲਦੀ ਆ, ਆਪਾਂ ਅੰਮ੍ਰਿਤ ਦਾ ਰਿਸ਼ਤਾ ਕਰ ਦਈਏ।
ਰਿਸ਼ਤਾ ਤਾਂ ਮੈਂ ਕਰਾ ਦੂੰਗੀ ਮਾਸੀ ਜੀ, ਪਰ ਜਿਹੜੀ ਤੁਸੀਂ ਗੱਲ ਵਿਚਾਲੇ ਛੱਡੀ ਨਾ, ਮੈਨੂੰ ਉਹ ਦੱਸੋ ਕੀ ਗੱਲ ਹੈਗੀ।
ਚੱਲ ਪੁੱਤ, ਜੇ ਤੂੰ ਬਾਹਲਾ ਕਰਦੀ ਆ, ਮੈਂ ਤੈਨੂੰ ਦੱਸ ਹੀ ਦਿੰਦੀ ਆ। ਭੈਣ ਤਾਂ ਮੇਰੀ ਆ, ਪਰ ਉਹ ਨਖਰੇ ਵਾਲੀ ਆ। ਮੈਨੂੰ ਤਾਂ ਪਤੀ ਹੈਗਾ, ਮੇਰੇ ਨਾਲ ਖੇਡੀ ਹੈਗੀ, ਇਕੱਠੀਆਂ ਰਹੀਆਂ ਸੀ।
ਨਖਰੇ ਵਾਲੀ ਗੱਲ ਕੀ ਗੱਲ ਮਾਸੀ ਜੀ?
ਕਿਹੜੇ ਤੂੰ ਛੂਟ ਲਿਆਈ ਸੀ ਪੁੱਤ, ਉਹਦੇ ਇਹੋ ਪਸੰਦ ਨਹੀਂ ਆਈ। ਕਹਿੰਦੀ ਆਪਦੇ ਤਾਂ ਦੋ ਛੂਟ ਲਿਆਈ, ਸਾਨੂੰ ਇੱਕ ਇੱਕ ਲਿਆ ਤਾ। ਉਹ ਗੱਲ ਦਾ ਇਤਰਾਜ਼ ਕੀਤਾ ਤੇਰੀ ਸੱਸ ਨੇ।
ਨਹੀਂ ਮਾਸੀ ਜੀ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਮੰਮੀ ਮੈਨੂੰ ਮੂੰਹ ਤੇ ਕਹਿ ਦਿੰਦੇ।
ਨਹੀਂ, ਮੈਂ ਬਹੁਤ ਸੁਣੀਆਂ ਦੀਆਂ ਗੱਲਾਂ, ਮੈਨੂੰ ਦੱਸਦੀ ਸੀ ਨਾ ਵੀ ਇਹ ਤਾਂ ਬਾਹਲੀ ਚਾਤਰ ਚਲਾਕ ਆ, ਤੈਨੂੰ ਕਹਿੰਦੀ ਸੀਗੀ।
ਚਾਤਰ ਚਲਾਕ ਵਾਲੀ ਕੀ ਹੈ ਗੱਲ ਮਾਸੀ ਜੀ? ਮੈਂ ਤੁਹਾਡੀ ਗੱਲ ਨਹੀਂ ਸਮਝੀ।
ਨਹੀਂ virpal, ਤੂੰ ਤਾਂ ਪੁੱਤ ਬਾਹਲੀ ਭੋਲੀ ਹੈਗੀ। ਮੈਂ ਇੱਕ ਗੱਲ ਤੈਨੂੰ ਹੋਰ ਦੱਸਦੀ ਸੀ, ਤੈਨੂੰ ਕਿਸੇ ਗੱਲ ਦਾ ਪਤਾ ਪੁੱਤ, ਤੇਰਾ ਚੁੰਨੀ ਚੜਾਵਾ ਇਹਨਾਂ ਨੇ ਕਿਉਂ ਕਰਿਆਗਾ?
ਹਾਂ ਮਾਸੀ ਜੀ, ਦੱਸਿਆ ਸੀਗਾ ਵੀ ਮੰਮੀ ਬਿਮਾਰ ਰਹਿੰਦੇ ਹੈਗੇ, ਤਾਂ ਚੁੰਨੀ ਚੜਾਵਾ ਕੀਤਾ ਸੀਗਾ।
ਨਹੀਂ ਪੁੱਤ, ਤੈਨੂੰ ਤਾਂ ਉਹ ਗੱਲਾਂ ਦਾ ਪਤਾ ਹੀ ਨਹੀਂਗਾ। ਇਹਦੇ ਰਿਸ਼ਤੇ ਕਈ ਥਾਂ ਉਹ ਬਤਾਰ ਦੇ ਟੁੱਟੇ ਸੀਗੇ।
ਰਿਸ਼ਤੇ ਟੁੱਟੇ ਸੀ ਜੀ?
ਹਾਂ।
ਕੀ ਕਾਰਨ?
ਕਾਰਨ ਵੀ ਮੈਂ ਤੈਨੂੰ ਦੱਸਦਾ ਨਹੀਂ ਪੁੱਤ, ਇਹ ਮਾੜੀ ਸੰਗਤ 'ਚ ਪੈ ਗਿਆ ਸੀਗਾ। ਉੜਦੀ ਉੜਦੀ ਜੀ ਮੈਂ ਗੱਲ ਸੁਣੀ ਸੀਗੀ, ਫੇਰ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਗਏ, ਫੇਰ ਜਾ ਕੇ ਮਾੜਾ ਜਿਹਾ ਸੁਧਰਿਆ, ਤਾਂ ਕਰਕੇ ਤੇਰਾ ਚੁੰਨੀ ਚੜਾਵਾ ਕਰ ਲਿਆ ਵੀ ਕਿਤੇ ਇਹ ਵੀ ਰਿਸ਼ਤਾ ਨਾ ਟੁੱਟ ਜੇ।
ਅੱਛਾ, ਇਹ ਗੱਲ ਸੀ ਮਾਸੀ ਜੀ?
ਹਾਂ, ਇਹ ਗੱਲ ਆ ਪੁੱਤ। ਹੋਰ ਪੁੱਤ, ਵਿਚੋਲਿਆਂ ਨੇ ਵੀ ਨਾ ਸੋਥੋਂ ਲੁੱਕ ਰੱਖੀ ਹੈਗੀ।
ਹੋਰ ਮਾਸੀ ਜੀ, ਵਿਚੋਲਿਆਂ ਨੇ ਸਾਨੂੰ ਕੁਝ ਨਹੀਂ ਦੱਸਿਆ, ਸਾਨੂੰ ਤਾਂ ਬਸ ਐਂ ਕਿਹਾ ਸੀਗਾ ਵੀ ਮੁੰਡੇ ਦੀ ਮਾਂ ਬਿਮਾਰ ਰਹਿੰਦੀ ਹੈਗੀ, ਵੀ ਤਾਂ ਚੁੰਨੀ ਚੜਾਵਾ ਕਰਦੇ ਨੇ ਉਹ।
ਮੈਂ ਤਾਂ ਪੁੱਤ ਤੈਨੂੰ ਡਰਦੀ ਨੇ ਨਹੀਂ ਪਹਿਲਾਂ ਦੱਸਿਆ, ਮੈਂ ਤਾਂ ਹੁਣ ਡਰਦੀ ਡਰਦੀ ਨੇ ਦੱਸਿਆ। ਪਰ ਪੁੱਤ ਹੁਣ ਮੇਰਾ ਨਾਂ ਨਾ ਲਈ ਵਿੱਚ ਗੱਲ ਦੇ ਆਵੀ, ਮੈਂ ਤੈਨੂੰ ਸਹੀ ਗੱਲ ਦੱਸ ਗਈ। ਹੋਰ ਪੁੱਤ, ਹੈ ਤਾਂ ਮੇਰੀ ਭੈਣ ਹੀ ਹੈਗੀ, ਮੈਂ ਸਹੀ ਗੱਲ ਤੈਨੂੰ ਤਾਂ ਦੱਸੀ ਆ। ਮੈਂ ਇੱਥੋਂ ਤਾਂ ਸਹੀ ਗੱਲ ਨਾ ਮੂੰਹ ਚੋਂ ਨਿਕਲ ਜਾਂਦੀ ਆ। ਵਿਚੋਲਿਆਂ ਨੇ ਵੀ ਸੋਥੋਂ ਇੰਨਾ ਉੱਲਾ ਰੱਖਿਆ।
ਹਾਂ ਮਾਸੀ ਜੀ, ਵਿਚੋਲਿਆਂ ਨੇ ਤਾਂ ਕੁਝ ਨਹੀਂ ਦੱਸਿਆ ਸਾਨੂੰ ਨਸ਼ੇ ਬਾਰੇ, ਉਹਨਾਂ ਨੇ ਤਾਂ ਇਹੀ ਕਿਹਾ ਸੀਗਾ ਵੀ ਅਵਤਾਰ ਸੌਖੀ ਹੈ ਜਮਾਂ।
ਨਹੀਂ ਪੁੱਤ, ਇਹ ਤਾਂ ਨਾ ਨਸ਼ੇ ਦਾ ਡੱਕ ਕੇ ਬਾਹਰ ਡਿੱਗਿਆ ਰਹਿੰਦਾ, ਚੱਕ ਚੱਕ ਕੇ ਲਿਆਉਂਦੇ ਸੀ ਘਰੇ।
ਅੱਛਾ, ਇਹ ਗੱਲ ਸੀ ਮਾਸੀ ਜੀ?
ਹਾਂ, ਇਹ ਗੱਲ ਸੀਗੀ।
ਐਡਾ ਓਲਾ ਰੱਖਿਆ ਮਾਸੀ ਵਿਚੋਲੇ ਨੇ ਸਾਥੋਂ।
ਹੋਰ ਪੁੱਤ, ਅੰਮ੍ਰਿਤ ਨਾ ਉਰੇ ਆਉਂਦਾ ਹੁੰਦਾ ਸੀਗਾ, ਚਾਰ ਚਾਰ ਪੰਜ ਪੰਜ ਦਿਨ ਨਾ ਲਾ ਕੇ ਜਾਂਦਾ ਸੀਗਾ। ਇਹ ਤਾਂ ਅਵਤਾਰ ਨਾ ਡੱਕੇ ਹੀ ਰਹਿੰਦਾ। ਫੇਰ ਤੇਰੀ ਮੰਮੀ ਫੋਨ ਕਰਕੇ ਸੱਦਦੀ, ਤੈਨੂੰ ਮੇਰੇ ਪੁੱਤ ਦੀ ਪੜ੍ਹਾਈ ਵਿੱਚ ਰਹੇਗੀ, ਤਾਂ ਕਰਕੇ ਹੁਣ ਯਾਰਾਂ ਦੋਸਤਾਂ ਨਾਲ ਬਾਹਰ ਹੀ ਫਿਰਦਾ ਰਹਿੰਦਾ ਹੈਗਾ, ਘਰੇ ਮੂੰਹ ਘੱਟ ਪਿਆ ਗਾ।
ਅੱਛਾ ਮਾਸੀ ਜੀ, ਇਹ ਗੱਲ ਸੀ?
ਹੋਰ ਇਹ ਗੱਲ ਸੀਗੀ, ਤੇਰੀ ਮੰਮੀ ਫੋਨ ਕਰ ਦਿੰਦੀ ਵੀ ਭੈਣੇ ਹੁਣੀ ਭੇਜ ਦੇ, ਉਹਦੀ ਭੇਜਦੀ, ਤਾਂ ਕਰਕੇ ਜਵਾਕ ਦੀ ਪੜ੍ਹਾਈ ਵੀ ਮੇਰੇ ਤਾਂ ਵਿਚਾਲੇ ਰਹੇਗੀ।
ਅੱਛਾ, ਇਹ ਗੱਲ ਸੀ, ਸਾਨੂੰ ਨਹੀਂ ਦੱਸਿਆ ਮਾਸੀ ਜੀ ਕਿਸੇ ਨੇ, ਭੋਰਾ ਵੀ ਵਿਚੋਲੇ ਨੇ ਕੋਈ ਗੱਲ ਨਹੀਂ ਦੱਸੀ ਸਾਨੂੰ।
ਅੱਛਾ,
ਹਾਂ, ਐਡਾ ਓਲਾ ਰੱਖਿਆ ਸਾਥੋਂ ਤਾਂ।
ਫਿਰ ਤੁਹਾਡੇ ਨਾਲ ਤਾਂ ਪੁੱਤ ਠੱਗੀ ਵੱਜ ਗਈ।
ਹੋਰ ਮਾਸੀ ਜੀ, ਫਿਰ ਤਾਂ ਠੱਗੀ ਵੱਜ ਗਈ।
ਹਾਂ ਚੱਲ ਠੀਕ ਆ ਪੁੱਤ, ਕਿਹੜੀਆਂ ਮੈਂ ਤੇਰੇ ਨਾਲ ਗੱਲਾਂ ਕਰ ਲਈਆਂ, ਤੇਰੀ ਮੰਮੀ ਹੋਰੀਆਂ ਨੂੰ ਨਾ ਦੱਸੀ, ਐਂ ਆਖੂਗੀ ਮੇਰੀ ਨੂੰਹ ਨੂੰ ਸਾਰੀਆਂ ਸਾਡੀਆਂ ਗੱਲਾਂ ਦੱਸਤੀਆਂ, ਪਰ ਮੈਥੋਂ ਰਿਹਾ ਨਹੀਂ ਗਿਆ, ਤਾਂ ਕਰਕੇ ਮੈਂ ਸਾਰੀਆਂ ਗੱਲਾਂ ਕਰ ਲਈਆਂ ਤੇਰੇ ਨਾਲ।
ਮਾਸੀ ਨੇ ਤਾਂ ਕਰਤਾ ਆਪਣਾ ਕੰਮ। ਮਾਸੀ ਨੂੰ ਚੁਗਲੀਆਂ ਤੋਂ ਬਿਨਾਂ ਹੋਰ ਕੰਮ ਹੀ ਨਹੀਂ ਆਉਂਦਾ ਕੋਈ, ਪੜ੍ਹਾਤੀ ਉਹ ਤਾਂ ਜਮਾ। ਚੱਲ ਵੇਖਦੇ ਆ, ਕੋਈ ਨਹੀਂ ਕੀ ਬਣਦਾ। ਮਾਸੀ ਨੇ ਜਿਹੜਾ ਕੰਮ ਕਰਨਾ ਸੀ ਕਰਤਾ। ਮੰਮੀ, ਮਾਸੀ ਨੇ ਜਿਹੜਾ ਕੰਮ ਨਹੀਂ ਕਰਨਾ ਸੀ ਉਹ ਕਰੀ ਜਾਂਦੀ ਹੈ। virpal ਨੂੰ ਪੂਰਾ ਪੜ੍ਹਾਈ ਜਾਂਦੀ ਸੀ।
ਕੀ ਕਹਿੰਦੀ ਤੀ ਪੁੱਤ?
ਮੈਂ ਸਾਰਾ ਕੁਝ ਸੁਣੀ ਜਾਂਦਾ ਸੀਗਾ, ਮੇਰੇ ਬਾਰੇ ਬਾਹਲਾ ਕੁਝ ਸਿਖਾਈ ਜਾਂਦੀ ਸੀ ਉਹਨੂੰ।
ਅੱਛਾ ਅੱਛਾ।
ਵੀ ਇਹ ਨਸ਼ੇ ਕਰਦਾ ਸੀਗਾ, ਵੀ ਅੰਮ੍ਰਿਤ ਨੂੰ ਪੰਜ ਪੰਜ ਦਿਨ ਉਰੇ ਰੱਖਦਾ ਸੀ। ਆਪਾਂ ਅੰਮ੍ਰਿਤ ਨੂੰ ਕਦੋਂ ਰੱਖਦੇ ਸੀ?
ਕਦੋਂ ਰੱਖਦੇ ਤੇ ਅੰਬਰ ਤਾਂ ਆਪਾਂ ਕਦੇ ਬੁਲਾਇਆ ਹੀ ਨਹੀਂ, ਤੇ ਉਹ ਤਾਂ ਊਂ ਕਦੇ ਆ ਜਾਂਦਾ ਸੀ ਘੰਟਾ ਦੋ ਘੰਟੇ, ਤੇ ਤੂੰ ਕਿੱਥੋਂ ਵਿਗੜਿਆ ਹੋਇਆ ਸੀ? ਊਂ ਹੀ ਮਤਲਬ ਵਧਾ ਕਢਾ ਕੇ ਗੱਲਾਂ ਕਰਦੀ ਐ। ਮੇਰੀ ਭੈਣ ਐ, ਇਹ ਹੈ ਨਹੀਂ ਕਿਸੇ ਕੰਮ ਦੀ। ਇਹ ਤਾਂ ਹੁਣ ਆਏ ਆ ਵੀ ਮੇਰੀ ਲੱਤ ਤੇ ਸੱਟ ਵੱਜੀ ਤਾਂ ਆ ਗਈ ਉਹ ਮੇਰਾ ਪਤਾ ਲੈਣ। ਮੈਨੂੰ ਕੀ ਪਤਾ ਸੀ ਵੀ ਮੇਰਾ ਹੀ ਘਰ ਪੱਟ ਦੂਗੀ ਉਹ। ਉਹ ਤਾਂ ਲੋਕਾਂ ਦੇ ਘਰ ਪੱਟੀ ਜਾਂਦੀ ਐ, ਉਹ ਤਾਂ ਕਿਸੇ ਦਾ ਨਹੀਂ ਛੱਡਦੀ ਹੈਗੀ, ਚੁਗਲੀਆਂ ਤੋਂ ਸਿਵਾਏ ਉਹਨੂੰ ਕੁਝ ਵੀ ਨਹੀਂ ਆਉਂਦਾ। ਹੋਰ ਜੇ ਪੁੱਤ ਤੈਨੂੰ virpal ਕੁਛ ਕਹੇ ਨਾ, ਤੂੰ ਬੋਲੀ ਨਾ, ਚੰਗਾ?
ਲੈ ਆ ਬੈਠੇ ਨੇਗੇ। ਹਾਏ ਮੰਮੀ ਜੀ, ਜੇ ਤੁਹਾਡੇ ਸ਼ੂਟ ਨਹੀਂ ਪਸੰਦ ਸੀ, ਤੁਸੀਂ ਮੈਨੂੰ ਕਹਿ ਦਿੰਦੇ।
ਠੀਕ ਹੈ ਮੰਮੀ।
ਨਾ ਪੁੱਤ, ਮੈਨੂੰ ਤਾਂ ਪਸੰਦ ਹੈ ਸੂਟ ਤੇਰਾ।
ਤੇ ਤੁਸੀਂ ਮਾਸੀ ਜੀ ਨੂੰ ਕਿਉਂ ਦੱਸਿਆ ਵੀ ਮੇਰੇ ਸ਼ੂਟ ਨਹੀਂ ਪਸੰਦ ਹੈਗਾ?
ਨਾ, ਜੇ ਮੈਨੂੰ ਨਾ ਪਸੰਦ ਹੁੰਦਾ ਮੈਂ ਤੈਨੂੰ ਉਹਦੀ ਕਹਿ ਦਿੰਦੀ।
ਤੇ ਬਾਕੀ ਦੂਜੀ ਗੱਲ ਹੈ, ਤੁਸੀਂ ਸਾਥੋਂ ਐਡਾ ਓਲਾ ਰੱਖਿਆ ਵੀ ਅਵਤਾਰ ਇੰਨੇ ਨਸ਼ੇ ਪੱਤੇ ਕਰਦਾ ਹੈਗਾ, ਡਿੱਗਿਆ ਪਿਆ ਚੱਕ ਕੇ ਲਿਆਉਣੇ ਹੋ, ਤੁਸੀਂ ਇਹ ਵੀ ਨਹੀਂ ਦੱਸਿਆ।
ਨਾ ਪੁੱਤ, ਸਾਡਾ ਮੁੰਡਾ ਕਿੱਥੇ ਕਰਦੇ ਨਸ਼ੇ ਪੱਤੇ, ਇਹ ਤਾਂ ਭੋਰਾ ਵੀ ਨਹੀਂ ਵਧੀਆ।
ਤੁਸੀਂ ਮੇਰੀ ਜ਼ਿੰਦਗੀ ਤਾਂ ਨਾ ਰੋਲਦੇ, ਇਹਨਾਂ ਦੀ ਤਾਂ ਰੁਲੀ ਹੋਈ ਸੀ।
ਨਾ ਨਾ, ਤੈਨੂੰ ਹੀ ਗਲਤ ਫਹਿਮੀ ਹੋ ਗਈ, ਨਾ ਇਹ ਤਾਂ ਕੁਝ ਵੀ ਨਹੀਂ ਨਸ਼ੇ ਪੱਤੇ ਕਰਦਾ ਸੀ।
ਤੂੰ ਬਾਹਲਾ ਨਾ ਬੋਲ, ਮੰਮੀ ਬੈਠੀ ਐ, ਨਹੀਂ ਹੁਣ ਨੂੰ ਮੈਂ ਤੇਰੀ ਛਿੱਤਰ ਪਰੇਡ ਕਰ ਦਿੰਦਾ।
ਇਹ ਚ ਬੋਲਣ ਵਾਲੀ ਕੀ ਗੱਲ ਹੈਗੀ ਜੀ? ਮੈਂ ਸਹੀ ਗੱਲ ਕਹਿ ਰਹੀ ਹਾਂ।
ਇਹ ਸਹੀ ਹੈ ਗੱਲ? ਜਿੱਦਣ ਦੀ ਤੂੰ ਵਿਆਹੀ ਆਈ ਐ, ਮੈਂ ਨਸ਼ਾ ਕੀਤਾ ਹੈ?
ਜੇ ਸਹੀ ਹੈ ਮੈਂ ਤਾਂ ਹੀ ਕਹਿ ਰਹੀ ਹਾਂ।
ਤੂੰ ਮੈਨੂੰ ਕਿੱਥੇ ਦੇਖਿਆ ਨਸ਼ਾ ਕਰਦਾ?
ਪੁੱਤ, ਜੇ ਸਾਡੇ 'ਚ ਕੋਈ ਗਲਤੀ ਹੋਈ ਨਾ, ਸਾਰੇ ਪਿੰਡ 'ਚ ਪੁੱਛ ਲੈ ਜਾ ਕੇ ਹੈ। ਜੇ ਕਿਸੇ ਨੇ ਵੀ ਸਾਨੂੰ ਮਾੜਾ ਕਹਿਤਾ ਨਾ, ਤੇਰੀਆਂ ਜੁੱਤੀਆਂ ਸਾਡਾ ਸਿਰ ਆ।
ਚੱਲ ਇਹ ਗੱਲ ਤਾਂ ਠੀਕ ਆ ਮੰਮੀ ਜੀ, ਪਰ ਇਹਨਾਂ ਨੂੰ ਤਿੰਨ ਚਾਰ ਰਿਸ਼ਤੇ ਟੁੱਟੇ ਕਿਉਂ?
ਇਹ ਗੱਲ ਦਾ ਜਵਾਬ ਮੰਮੀ ਨਹੀਂ ਦਿੰਦੀ, ਇਹ ਗੱਲ ਦਾ ਜਵਾਬ ਮੈਂ ਦੇਊਂਗਾ। ਕੋਈ ਤਾਂ ਕਹਿੰਦਾ ਸੀ ਵੀ ਪਿੰਡੋਂ ਘਰ ਛੱਡ ਕੇ ਸ਼ਹਿਰ ਕੋਠੀ ਪਾਓ, ਕੋਈ ਕਹਿੰਦਾ ਸੀ ਅਸੀਂ ਤਾਂ ਵੱਡੀਆਂ ਵੱਡੀਆਂ ਗੱਡੀਆਂ ਵਾਲਿਆਂ ਨਾਲ ਰਿਸ਼ਤਾ ਕਰਾਂਗੇ। ਇਹ ਸਾਡੇ ਕੋਲੇ ਹੈ ਹੀ ਨਹੀਂ ਸੀ। ਉਹਨਾਂ ਦਾ ਰਿਸ਼ਤਾ ਅਸੀਂ ਲੈ ਸਕਦੇ ਸੀ virpal? ਉਹ ਰਿਸ਼ਤੇ ਕੁੜੀ ਵਾਲਿਆਂ ਨੇ ਨਹੀਂ ਛੱਡੇ, ਉਹ ਰਿਸ਼ਤੇ ਅਸੀਂ ਛੱਡੇ ਨੇ।
ਮੰਮੀ ਜੀ, ਪਰ ਮਾਸੀ ਜੀ ਨੇ ਇਹ ਗੱਲ ਕਿਉਂ ਕਹੀ?
ਤੁਹਾਨੂੰ ਗੱਲਾਂ ਮੈਂ ਦੱਸਦਾ ਮੇਰੀ ਮਾਂ ਨੇ ਇਹ ਗੱਲਾਂ ਕਿਉਂ ਕਹੀਆਂ ਨੇ।
ਤੂੰ ਇੱਥੇ ਕੀ ਲੈਣ ਆਏਗਾ? ਇਹਨਾਂ ਨਾਲ ਰਲ ਕੇ ਮੈਨੂੰ ਹੀ ਭੰਡਣ ਲੱਗ ਰਹੇਗਾ। ਦੇਖ ਭੈਣੇ, ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀਗਾ, ਤੇਰੀ ਨੂੰਹ ਕਿੰਨੀ ਤੇਜ਼ ਆ, ਮੈਨੂੰ ਹੀ ਭੰਡੀ ਜਾਂਦੀ ਆ।
ਮੈਨੂੰ ਤਾਂ ਆਪਣੀ ਮਾਂ ਕਹਿੰਦੇ ਨੂੰ ਸ਼ਰਮ ਆਉਂਦੀ ਹੈਗੀ। ਪਹਿਲਾਂ ਤੂੰ ਪਿੰਡ ਇਹ ਕੰਮ ਕਰਦੀ ਸੀਗੀ, ਹੁਣ ਤੂੰ ਆਪਣੀ ਭੈਣ ਦਾ ਘਰ ਪੱਟੀ ਜਾਂਦੀ ਹੈਗੀ।
ਵੇ ਤੂੰ ਇਹਨਾਂ ਦਾ ਪੁੱਤ ਆ ਕਿ ਮੇਰਾ ਪੁੱਤ ਹੈਗਾ? ਕਿਹੜਾ ਇਹਨਾਂ ਦੀ ਸਾਈਡ ਲਈ ਜਾਂਦਾਗਾ?
ਮੰਮੀ ਜੀ, ਮੈਂ ਕਿਸੇ ਦਾ ਪੱਖ ਨਹੀਂ ਪੂਰਦਾ ਹੈਗਾ, ਮੈਂ ਗੱਲ ਸੱਚੀ ਕਹਿਣਾਗਾ। ਜਦੋਂ ਤੂੰ ਆਪਣੀ ਸਕੀ ਭੈਣ ਦਾ ਘਰ ਨਹੀਂ ਛੱਡਦੀ ਹੈਗੀ, ਬਗਾਨਿਆਂ ਦਾ ਕੀ ਛੱਡੇਂਗੀ? ਇਸੇ ਕਰਕੇ ਮੇਰਾ ਵਿਆਹ ਨਹੀਂ ਹੁੰਦਾ ਹੈਗਾ।
virpal, ਜਿਹੜੀ ਮਾਸੀ ਦੀਆਂ ਗੱਲਾਂ ਤੂੰ ਕਰਦੀ ਹੈ ਨਾ, ਉਹ ਸਾਡੇ ਸਾਰਿਆਂ ਦੇ ਸਾਹਮਣੇ ਤੈਨੂੰ ਬਦਨਾਮ ਕਰਦੀ ਹੈ। ਹੋਰ ਸਫਾਈ ਦੇਣ ਦੀ ਵੀ ਲੋੜ ਹੈ?
ਤੂੰ ਭੈਣੇ ਮੇਰੇ ਪੁੱਤ ਦਾ ਘਰ ਹੀ ਪੱਟਣ ਆ ਗਈ। ਜੇ ਅਵਤਾਰ ਨਾ ਸੁਣਦਾ ਸਾਰੀਆਂ ਗੱਲਾਂ, ਤੂੰ ਤਾਂ ਪੱਟਤਾ ਤੀ ਨਾ ਇਹਦਾ ਘਰ।
ਚੱਲ ਮੰਮੀ, ਜੇ ਤੈਨੂੰ ਮਾੜੀ ਮੋਟੀ ਸਮਝ ਆ ਗਈ, ਆਪਾਂ ਹੁਣ ਘਰੇ ਵਗ ਚੱਲੀਏ।
ਮਾਸੀ ਜੀ, ਮਾਸੀ ਦਾ ਰਿਸ਼ਤਾ ਮਾਂ ਬਰਾਬਰ ਹੁੰਦਾ ਹੈ। ਜੇ ਆਪਦੇ ਪੁੱਤ ਦਾ ਘਰ ਮਾਂ ਹੀ ਪੱਟਣ ਲੱਗ ਜੇ ਤਾਂ ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ ਹੈ, ਫਿਰ ਪਿੱਛੇ ਕੀ ਰਹਿ ਗਿਆ? ਇਹ ਤਾਂ ਅਵਤਾਰ ਤੇ ਮੰਮੀ ਚੰਗੇ ਨੇ ਜਿਨ੍ਹਾਂ ਨੇ ਮੈਨੂੰ ਇੰਨਾ ਕੁਝ ਬੋਲਦੇ ਵੀ ਕੁਝ ਨਹੀਂ ਕਿਹਾ। ਜੇ ਮੈਂ ਇੰਨਾ ਕੁਝ ਬੋਲੀ ਤਾਂ ਵੀ ਨਹੀਂ ਮੇਰੇ ਮੂਹਰੇ ਬੋਲੇ, ਨਹੀਂ ਪਤਾ ਨਹੀਂ ਮੇਰਾ ਕੀ ਬਣਦਾ।
ਭਾਬੀ, ਜਿਹੜੇ ਦੂਜਿਆਂ ਦਾ ਘਰ ਖਰਾਬ ਕਰਦੇ ਹੁੰਦੇ ਨੇ, ਉਹਨਾਂ ਦਾ ਆਪਦਾ ਘਰ ਵੀ ਨਹੀਂ ਵੱਸਦਾ ਹੁੰਦਾ। ਸ਼ਾਇਦ ਇਸੇ ਕਰਕੇ ਮੇਰੀ ਮਾਂ ਦੀ ਕੀਤੀ ਸਜ਼ਾ ਮੈਨੂੰ ਮਿਲ ਰਹੀ ਆ। ਮੰਮੀ, ਹਜੇ ਵੀ ਤੁਹਾਡੇ ਕੋਲ ਟਾਈਮ ਆ, ਤੁਸੀਂ ਆਪਦੀ ਹਰਕਤਾਂ ਤੋਂ ਬਾਜ਼ ਆ ਜਾਓ।
ਬਸ ਕਰ ਪੁੱਤ, ਮੈਨੂੰ ਹੋਰ ਨਾ ਸ਼ਰਮਿੰਦਾ ਕਰ। ਭੈਣੇ, ਮੈਨੂੰ ਮਾਫ ਕਰਦੀ, ਮੈਂ ਹੀ ਤੇਰਾ ਘਰ ਪੱਟਣ ਤੇ ਆ ਗਈ।
ਤੂੰ ਭੈਣੇ ਮੈਥੋਂ ਮਾਫੀ ਦੀ ਆਸ ਨਾ ਰੱਖ, ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਤੂੰ ਛੋਟੀ ਹੁੰਦੀ ਵੀ ਇਹ ਚੱਜ ਕਰਦੀ ਹੁੰਦੀ ਸੀ। ਕਹਿਣ ਨੂੰ ਤਾਂ ਭੈਣੇ ਤੂੰ ਮੇਰੀ ਭੈਣ ਹੈਗੀ, ਪਰ ਜਿਹੜਾ ਕੰਮ ਤੈਂ ਕੀਤਾ ਨਾ, ਉਹ ਭੈਣਾਂ ਵਾਲੇ ਰਿਸ਼ਤੇ ਨੂੰ ਬਦਨਾਮ ਕਰਤਾ।
ਭੈਣੇ, ਕਿਹੜੀ ਗਲਤੀ ਮੈਂ ਕੀਤੀ ਆ, ਉਹ ਮਾਫੀ ਦੇ ਕਾਬਲ ਤਾਂ ਹੈ ਨਹੀਂ। ਹੋ ਸਕਿਆ ਮੈਨੂੰ ਮਾਫ ਕਰਦੀ। ਚੱਲ ਪੁੱਤ, ਆਪਾਂ ਚੱਲੀਏ।
ਚੱਲ ਮੰਮੀ।
ਮੰਮੀ ਜੀ, ਤੁਸੀਂ ਮੈਨੂੰ ਮਾਫ ਕਰ ਦਿਓ, ਮਾਸੀ ਜੀ ਦੇ ਮਗਰ ਲੱਗ ਕੇ ਮੈਂ ਤਾਂ ਆਪਦਾ ਘਰ ਹੀ ਖਰਾਬ ਕਰ ਲਿਆ ਸੀ।
ਇਹਦੇ ਵਿੱਚ ਪੁੱਤ ਤੇਰਾ ਕੀ ਕਸੂਰ ਹੈ? ਮੈਨੂੰ ਨਾ ਅਵਤਾਰ ਨੇ ਸਾਰਾ ਕੁਝ ਦੱਸਤਾ, ਨਹੀਂ ਤਾਂ ਐ ਨਹੀਂ ਪਤਾ ਕੀ ਹੋ ਜਾਣਾ ਤੀ ਇੱਥੇ।
ਹੁਣ ਪਤਾ ਲੱਗ ਗਿਆ virpal, ਆਪਣੇ ਹੁੰਦੇ ਆ ਜਿਹੜਾ ਆਪਦਿਆਂ ਦਾ ਘਰ ਬਰਬਾਦ ਕਰਦੇ ਆ।
ਹਾਂਜੀ, ਲੱਗ ਗਿਆ ਪਤਾ।
ਮੰਮੀ ਜੀ, ਹੁਣ ਤੁਹਾਡੀ ਨੂੰਹ ਸਿਆਣੀ ਹੋ ਗਈ, ਹੁਣ ਨਹੀਂ ਕਿਸੇ ਦੀਆਂ ਗੱਲਾਂ ਚ ਆਉਂਦੀ।
ਨਹੀਂ ਪੁੱਤ, ਮੇਰੀ ਨੂੰ ਤਾਂ ਪਹਿਲਾਂ ਹੀ ਬਥੇਰੀ ਸਿਆਣੀ ਸੀ।
ਮੰਮੀ ਜੀ, ਜੇ ਤੁਹਾਡੀ ਨੂੰਹ ਐਡੀ ਸਿਆਣੀ ਹੁੰਦੀ ਫਿਰ ਮਾਸੀ ਦੀਆਂ ਗੱਲਾਂ 'ਚ ਨਹੀਂ ਆਉਂਦੀ ਸੀ। ਜਾਓ ਮੈਡਮ ਜੀ, ਚਾਹ ਬਣਾ ਲਓ, ਮਾਸੀ ਜੀ ਤਾਂ ਬਾਗੇ ਹੁਣ।